ਨਵੇਂ ਅਕਾਲੀ ਦਲ ਨੂੰ ਵੱਡਾ ਝਟਕਾ, ਇੱਕ ਵੱਡਾ ਆਗੂ ਮੁੜ ਸੁਖਬੀਰ ਧੜੇ 'ਚ ਸ਼ਾਮਲ। ਇਹ ਕਿਹੜਾ ਵੱਡਾ ਆਗੂ ਹੈ ਜਿਹੜਾ ਦੁਬਾਰਾ ਫਿਰ ਸੁਖਬੀਰ ਧੜੇ 'ਚ ਸ਼ਾਮਲ ਹੋ ਗਿਆ ਹੈ? ਸੁਖਬੀਰ ਬਾਦਲ ਨੇ ਕਿਵੇਂ ਇੱਕ ਵਾਰ ਫਿਰ ਸੰਨ੍ਹ ਲਾਉਣ ਦੀ ਕੋਸ਼ਿਸ਼ ਨਵੇਂ ਅਕਾਲੀਆਂ 'ਚ ਕੀਤੀ ਹੈ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਤੁਹਾਡਾ ਆਪਣਾ ਹਰਿੰਦਰ ਬਾਜਵਾ। ਖਬਰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਟੱਲੀ ਵਾਲਾ ਬਟਨ ਯਾਨੀ ਕਿ ਬੈਲ ਆਈਕਨ ਨਹੀਂ ਦੱਬਿਆ, ਉਹ ਵੀ ਦੱਬ ਲੈਣਾ, ਤਾਂ ਜੋ ਤੁਹਾਡੇ ਤੱਕ ਨਵੀਆਂ ਖਬਰਾਂ ਦੇ ਨੋਟੀਫਿਕੇਸ਼ਨ ਸਮੇਂ ਸਿਰ ਅੱਪੜਦੇ ਰਹਿਣ। ਅਕਾਲੀਆਂ ਅਕਾਲੀਆਂ 'ਚ ਭੇੜ ਚੱਲ ਰਿਹਾ। ਅਕਾਲੀ ਇੱਕ ਦੂਜੇ ਨੂੰ ਠਿੱਬੀ ਲਾਉਣ ਦੀ ਲਗਾਤਾਰ ਕੋਸ਼ਿਸ਼ 'ਚ ਨੇ। ਕਦੇ ਨਵੇਂ ਅਕਾਲੀ ਸੁਖਬੀਰ ਧੜੇ ਦਾ ਬੰਦਾ ਪੱਟ ਲਿਆਉਂਦੇ ਨੇ, ਕਦੇ ਸੁਖਬੀਰ ਉਹਨਾਂ ਦਾ ਪੱਟ ਕੇ ਲੈ ਜਾਂਦਾ ਹੈ। ਖੈਰ, ਪੁਰਾਣੀਆਂ ਸਾਂਝਾਂ ਨੇ, ਕਿਤੇ ਨਾ ਕਿਤੇ ਕੋਈ ਨਾ ਕੋਈ ਕਿਤੇ ਕੰਮ ਆ ਜਾਂਦੀ ਹੈ। ਇਸੇ ਤਰ੍ਹਾਂ ਦੀ ਇੱਕ ਖਬਰ ਨਿਕਲ ਕੇ ਆ ਰਹੀ ਹੈ ਜ਼ਿਲ੍ਹਾ ਪਟਿਆਲੇ ਦੇ ਵਿੱਚੋਂ। ਜ਼ਿਲ੍ਹਾ ਪਟਿਆਲੇ ਦੇ ਵਿੱਚ ਇੱਕ ਵੱਡਾ ਤੇ ਅਹਿਮ ਆਗੂ ਦੁਬਾਰਾ ਸੁਖਬੀਰ ਧੜੇ 'ਚ ਸ਼ਾਮਲ ਹੋਇਆ ਹੈ। ਸੁਖਬੀਰ ਧੜੇ 'ਚ ਸ਼ਾਮਲ ਹੋਏ ਇਸ ਆਗੂ ਦੇ ਨਾਲ ਪਟਿਆਲੇ ਦੀ ਲਗਭਗ ਸਿਆਸਤ ਜਿਹੜੀ ਹੈ ਉਹ ਇੱਕ ਵਾਰ ਰੀਸ਼ਫਲ ਹੋਣ ਦੀਆਂ ਸੰਭਾਵਨਾਵਾਂ ਜਿਹੜੀਆਂ ਨੇ ਉਹ ਬਣ ਚੁੱਕੀਆਂ ਨੇ। ਕਿਹੜਾ ਇਹ ਆਗੂ ਹੈ, ਕਿੱਥੇ ਸ਼ਾਮਲ ਹੋਇਆ ਹੈ, ਕਿਹਨੇ ਸ਼ਾਮਲ ਕਰਾਇਆ, ਇਹਦੇ ਬਾਰੇ ਗੱਲ ਕਰਦੇ ਹਾਂ। ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਵਰਕਿੰਗ ਕਮੇਟੀ ਦੇ ਮੈਂਬਰ ਤਜਿੰਦਰਪਾਲ ਸੰਧੂ ਇੱਕ ਵਾਰ ਫਿਰ ਬਾਦਲ ਧੜੇ ਦੇ ਵਿੱਚ ਦੁਬਾਰਾ ਜਾ ਚੁੱਕੇ ਨੇ। ਸੁਖਬੀਰ ਸਿੰਘ ਬਾਦਲ ਦੇ ਨਾਲ ਉਹਨਾਂ ਨੇ ਫੋਟੋ ਸਾਂਝੀ ਕੀਤੀ ਹੈ, ਉਹਨਾਂ ਨੂੰ ਸਰੋਪਿਓ ਦਿੱਤਾ ਗਿਆ ਹੈ। ਸੁਖਬੀਰ ਬਾਦਲ ਬੜੇ ਜੈਂਟਲਮੈਨ ਦਿਖਾਈ ਦੇ ਰਹੇ ਨੇ, ਕੋਟ ਪੈਂਟ ਪਾਇਆ ਹੋਇਆ ਹੈ ਤੇ ਤਸਵੀਰ ਗਿਆਨੀ ਹਰਪ੍ਰੀਤ ਸਿੰਘ ਦੇ ਲਈ ਤੇ ਬਾਕੀਆਂ ਦੇ ਲਈ ਚਿੰਤਾ ਦਾ ਵਿਸ਼ਾ, ਤੇ ਖਾਸ ਕਰਕੇ ਸੁਰਜੀਤ ਸਿੰਘ ਰੱਖੜਾ ਦੇ ਲਈ, ਕਿਉਂਕਿ ਪਟਿਆਲਾ ਜ਼ਿਲ੍ਹੇ ਦੇ ਵਿੱਚ ਉਹਨਾਂ ਦੀ ਟੀਮ ਹੈ ਜਿਹੜੀ, ਉਹਦਾ ਸੰਧੂ ਪਰਿਵਾਰ ਇੱਕ ਅਹਿਮ ਅੰਗ ਸੀ। ਸੰਧੂ ਪਰਿਵਾਰ ਪਹਿਲੇ ਦਿਨ ਤੋਂ ਹੀ, ਅਕਾਲੀ ਦਲ ਸੁਧਾਰ ਲਹਿਰ ਦੇ ਸਮੇਂ ਤੋਂ ਹੀ ਇਹਨਾਂ ਦੇ ਨਾਲ ਤੁਰਿਆ ਹੋਇਆ ਨਜ਼ਰ ਆਉਂਦਾ ਸੀ, ਬੜੀ ਸ਼ਿੱਦਤ ਦੇ ਨਾਲ ਵਿਚਰ ਰਿਹਾ ਸੀ। ਹੁਣ ਮਸਲਾ ਕੀ ਬਣਿਆ ਹੈ, ਇਹ ਇੱਕ ਸਮਝਣ ਵਾਲੀ ਗੱਲ ਹੋ ਸਕਦੀ ਹੈ ਕਿ ਕੀ ਕਾਰਨ ਰਹੇ ਕਿ ਸੰਧੂ ਪਰਿਵਾਰ ਨੂੰ ਦੁਬਾਰਾ ਜਾਣਾ ਪਿਆ। ਸੰਧੂ ਪਰਿਵਾਰ ਲਗਾਤਾਰ ਇਸ ਹਲਕੇ ਦੇ, ਪਟਿਆਲੇ ਦੀ ਸਿਆਸਤ ਦੇ ਵਿੱਚ ਅਹਿਮ ਰਿਹਾ, ਖਾਸ ਕਰਕੇ ਕੰਬੋਹ ਬਰਾਦਰੀ ਦੇ ਜਿਹੜੇ ਵੱਡੇ ਹਲਕੇ ਨੇਗੇ ਦੋ, ਘਨੌਰ ਤੇ ਸਨੌਰ, ਉਹਨਾਂ ਦੇ ਵਿੱਚ ਤੇ ਪੁਆਧ ਦੀ ਇਸ ਪੱਟੀ ਦੀ ਸਿਆਸਤ ਦੇ ਵਿੱਚ ਸੰਧੂ ਪਰਿਵਾਰ ਦੀ ਆਪਣੀ ਸਾਖ ਹੈ। ਸੰਧੂ ਪਰਿਵਾਰ ਦੇ ਇੱਕ ਅਹਿਮ ਜੀ ਦੇ ਨਾਲ ਮੇਰੇ ਬੜੇ ਚੰਗੇ ਰਾਬਤੇ ਰਹੇ, ਪ੍ਰੋਫੈਸਰ ਡਾਕਟਰ ਕੁਲਬੀਰ ਢਿੱਲੋਂ ਹੋਰੀਂ। ਉਹ ਵਿਦਿਆਰਥੀ ਡੀਨ ਸੀ, ਮੈਂ ਉਸ ਸਮੇਂ ਵਿਦਿਆਰਥੀ ਆਗੂ ਸੀ, ਵਿਦਿਆਰਥੀ ਲੀਡਰ ਦੇ ਤੌਰ ਤੇ ਵਿਚਰਦੇ ਸੀ ਤੇ ਇਸ ਪਰਿਵਾਰ ਨੂੰ ਦੇਖਣ ਦਾ, ਨੇੜਿਓਂ ਸਮਝਣ ਦਾ ਕਈ ਵਾਰ ਮੌਕਾ ਮਿਲਦਾ ਰਿਹਾ ਹੈ। ਅਕਾਲੀ ਦਲ ਦੀਆਂ ਟਿਕਟਾਂ ਤੇ ਕਈ ਚੋਣਾਂ ਲੜ ਚੁੱਕਿਆ ਹੈ ਪਰਿਵਾਰ, ਵਜ਼ੀਰੀਆਂ ਵੀ ਹੰਢਾਈਆਂ ਨੇ, ਵਿਧਾਇਕੀਆਂ ਵੀ ਹੰਢਾਈਆਂ ਨੇ ਤੇ ਇਸ ਵਾਰ ਵੀ ਹੁੰਦਾ, ਕਿਉਂਕਿ ਸਿਆਸਤ ਦੇ ਅੰਦਰ ਹਰ ਕਿਸੇ ਨੂੰ ਆਪਣੀ ਸਿਆਸੀ ਜ਼ਮੀਨ ਜਿਹੜੀ ਆ ਉਹ ਬਚਾਉਣ ਦਾ ਹੁੰਦਾ, ਕਿਉਂਕਿ ਹੁਣ ਕਰਨੋਲੋਜੀ ਸਮਝਣ ਦੀ ਲੋੜ ਹੈ ਪਟਿਆਲੇ ਦੀ ਸਿਆਸਤ ਦੀ।
ਸੰਧੂ ਪਰਿਵਾਰ ਦਾ ਸਾਹ ਜਿਹੜਾ ਹੈ, ਸਟੇਕ ਹੈ ਜਿਹੜਾ, ਉਹ ਦੋ ਹਲਕੇ ਨੇ, ਘਨੌਰ, ਸਨੌਰ। ਇਸ ਤੋਂ ਪਹਿਲਾਂ ਇਹ ਡਕਾਲਾ ਵਿਧਾਨ ਸਭਾ ਹਲਕਾ ਹੁੰਦਾ ਸੀ ਸਨੌਰ। ਇਹਨਾਂ ਦੋਵਾਂ ਹਲਕਿਆਂ ਤੇ ਰਿਹਾ ਹੈ। ਵਾਰੀ-ਵਾਰੀ ਉਹਨਾਂ ਨੇ ਕਿਤੇ ਇੱਕ ਤੇ ਇੰਡੀਪੈਂਡੈਂਟ, ਕਦੇ ਅਕਾਲੀ ਦਲ ਦੀ ਟਿਕਟ ਤੇ ਇਲੈਕਸ਼ਨ ਲੜੇ ਨੇਗੇ। ਸੰਧੂ ਪਰਿਵਾਰ ਦਾ ਮਸਲਾ ਇਹ ਹੈ ਕਿ ਉਹਨਾਂ ਦੀ ਅੱਖ ਸਨੌਰ ਵਿਧਾਨ ਸਭਾ ਹਲਕੇ ਤੇ ਹੈ। ਸਨੌਰ ਵਿਧਾਨ ਸਭਾ ਹਲਕੇ ਦੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਦੇ ਪੁੱਤਰ ਹਰਿੰਦਰਪਾਲ ਸਿੰਘ ਚੰਦੂਮਾਜਰਾ ਨਾਗਵਲ ਮਾਰੀ ਬੈਠੇ ਆ। ਦੇਖੋ, ਸੁਭਾਵਿਕ ਜਿਹੀ ਗੱਲ ਹੈ ਕਿ ਉਹ ਇੱਥੋਂ ਵਿਧਾਇਕ ਰਹੇ ਆ 2017 ਦੇ ਵਿੱਚ ਤੇ ਐਤਕੀਂ ਉਹ ਹਾਰ ਗਏ, ਦੂਜੇ ਨੰਬਰ ਤੇ ਰਹੇ ਜਾਂ ਤੀਜੇ ਤੇ ਰਹੇ, ਤਾਂ ਇਹ ਉਹਨਾਂ ਦੇ ਲਈ ਸੁਭਾਵਿਕ ਜਿਹੀ ਗੱਲ ਹੈ ਕਿ ਉਹਨਾਂ ਦਾ ਕਲੇਮ, ਉਹਨਾਂ ਦਾ ਦਾਅਵਾ ਜਿਹੜਾ ਇੱਥੇ ਜ਼ਿਆਦਾ ਹੈ। ਹੁਣ ਸੰਧੂ ਪਰਿਵਾਰ ਜਾਵੇ ਤਾਂ ਜਾਵੇ ਕਿੱਥੇ? ਚਰਚਾ ਇਹ ਹੈ ਕਿ ਉੱਥੋਂ ਵੀ ਬੰਦਾ ਪੱਟਣ ਦੀ ਕੋਸ਼ਿਸ਼ ਹੈ ਕੀਤੀ ਗਈ, ਘਨੌਰ ਤੋਂ ਵੀ। ਤਾਂ ਸੰਧੂ ਪਰਿਵਾਰ ਦੇ ਲਈ ਲੈ ਦੇ ਕੇ ਕੁਝ ਬਚਦਾ ਨਹੀਂ। ਸੁਖਬੀਰ ਸਿੰਘ ਬਾਦਲ ਨੇ ਪਟਿਆਲੇ ਜ਼ਿਲ੍ਹੇ ਦੇ ਵਿੱਚ ਘਨੌਰ ਤੇ ਸਰਬਜੀਤ ਝਿੰਜਰ ਨੂੰ ਫਤਿਹਗੜ੍ਹ ਸਾਹਿਬ ਤੋਂ ਲਿਆ ਕੇ ਹਲਕਾ ਇੰਚਾਰਜ ਲਾਤਾ ਤੇ ਸਨੌਰ ਦੇ ਲਈ ਬਣਾ ਦਿੱਤੀ ਗਈ ਕਮੇਟੀ। ਹਲੇ ਇਸ ਹਲਕੇ ਨੂੰ ਲੈ ਕੇ ਹੋਰ ਬਹੁਤ ਸਾਰੀਆਂ ਅਪਡੇਟਸ ਆਉਣਗੀਆਂ, ਕਿਉਂਕਿ ਹਰਮੀਤ ਪਠਾਨ ਮਾਜਰਾ ਵਾਲਾ ਊਠ ਕਿਸ ਕਰਵਟ ਬੈਠਦਾ, ਉਹ ਕਿਹਦੇ ਨਾਲ ਜਾਂਦੇ ਨੇ ਕੀ, ਕਿਉਂਕਿ ਹਰਮੀਤ ਪਠਾਨ ਮਾਜਰਾ ਪੁਰਾਣੇ ਅਕਾਲੀ ਨੇ, ਉਹਨਾਂ ਨੇ ਜ਼ਿਲ੍ਹਾ ਪ੍ਰਧਾਨਗੀਆਂ ਵੀ ਕੀਤੀਆਂ, ਉਹਨਾਂ ਨੇ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਕੀ ਬਹੁਤ ਕੁਝ ਕੀਤਾ। ਇੱਥੋਂ ਟਿਕਟ ਵੀ ਮੰਗਦੇ ਸੀ, ਟਿਕਟ ਉਹਨਾਂ ਨੂੰ ਨਹੀਂ ਦਿੱਤੀ, ਉਹ ਕਾਂਗਰਸ ਦੇ ਕੋਲੇ ਚਲੇ ਗਏ, ਫਿਰ ਵਾਪਸ ਆ ਗਏ, ਫਿਰ ਆਮ ਆਦਮੀ ਪਾਰਟੀ 'ਚ ਚਲੇ ਗਏ, ਉੱਥੇ ਵੀ ਉਹਨਾਂ ਦੀ ਦਾਲ ਨਹੀਂ ਗਲੀ ਤੇ ਉਹ ਅੱਜ ਕੱਲ੍ਹ ਕਹਿ ਲਈਏ ਕਿ ਸਵੈ ਇੱਛਤ ਜਲਾਵਤਨੀ ਕੱਟ ਰਹੇ ਨੇਗੇ। ਇਹ ਸਾਰੀਆਂ ਚੀਜ਼ਾਂ ਜਿਹੜਾ ਮੇਨ ਕੋਰਸ 'ਚ ਰਹਿਣਗੀਆਂ ਇਸ ਸਾਰੇ ਕਾਸੇ ਦੇ ਵਿੱਚ ਕਿ ਹਰਮੀਤ ਪਠਾਨ ਮਾਜਰਾ ਕੀ ਕਰਦੇ ਨੇ। ਜੇ ਤਾਂ ਉਹ ਸੁਖਬੀਰ ਸਿੰਘ ਬਾਦਲ ਹੁਣਾਂ ਨਾਲ ਆ ਗਏ, ਸੁਭਾਵਿਕ ਜਿਹੀ ਗੱਲ ਹੈ ਕਿ ਸੰਧੂਆਂ ਦਾ ਫਿਰ ਕੁਝ ਨਹੀਂ ਵੱਟੀਦਾ, ਜਾਂ ਫਿਰ ਉਹਨਾਂ ਨੂੰ ਸੁਖਬੀਰ ਬਾਦਲ ਇਹ ਗੱਲ ਦਾ ਵਿਸ਼ਵਾਸ ਦਵਾ ਕੇ ਲਿਆਉਣ ਕਿ ਭਾਈ ਤੇਰਾ ਕੋਈ ਹੱਲ ਕਰਾਂਗੇ। ਇਹ ਹੱਲ ਹੁੰਦਾ ਹੋਇਆ ਬਿਲਕੁਲ ਨਜ਼ਰ ਨਹੀਂ ਆਉਂਦਾ, ਕਿਉਂਕਿ ਇਸ ਪੋਜੀਸ਼ਨ 'ਚ ਹਾਲੇ ਸੱਚੇ ਦਿਲ ਨਾਲ ਕਹੀਏ ਅਕਾਲੀ ਦਲ ਨਹੀਂ ਹੈ ਕਿ ਉਹ 67 68 ਸੀਟਾਂ ਲਿਆਊਗਾ ਕੱਲਿਆਂ। ਅਕਾਲੀ ਦਲ ਬੀਜੇਪੀ ਦੇ ਗੱਠਜੋੜ ਨੂੰ ਵੀ ਉਲਾਂਭੇ ਰੱਖਦੀ ਹੈ, ਚਾਹੇ ਗੱਠਜੋੜ ਦੇ ਨਾਲ ਵੀ, ਕਿ ਉਹਨਾਂ ਨੂੰ ਕਿਸੇ ਚੇਅਰਮੈਨੀ ਦਾ ਜਾਂ ਕਿਸੇ ਹੋਰ ਚੀਜ਼ ਦਾ ਲਾਲਚ ਦਿੱਤਾ ਗਿਆ ਹੋਇਆ। ਮੈਨੂੰ ਲੱਗਦਾ ਕਿ ਨਵੇਂ ਅਕਾਲੀਆਂ ਦੇ ਅੰਦਰ ਜਿਹੜਾ ਭੰਬਲ ਭੂਸਾ ਪਿਆ ਹੋਇਆ ਹੈ, ਸਥਿਤੀਆਂ ਸਪਸ਼ਟ ਨਹੀਂ ਹਨ ਕਿ ਅਗਵਾਈ ਕਿਸ ਤਰ੍ਹਾਂ ਨਾਲ ਕਰਨੀ ਹੈ। ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੱਸ ਕੇ ਗੱਲ ਨੂੰ ਹੋਰ ਪਾਸੇ ਲੈ ਜਾਂਦੇ ਆ। ਇਹ ਸਾਰੀਆਂ ਚੀਜ਼ਾਂ ਕਰਕੇ ਕਈ ਵਾਰ ਕਈ ਸਿਆਸਤਦਾਨ ਡਾਵਾਂਡੋਲ ਹੋ ਜਾਂਦੇ ਆ। ਖੈਰ, ਜਿਹੜਾ ਸਨੌਰ ਵਿਧਾਨ ਸਭਾ ਹਲਕਾ ਹੈ, ਇੱਥੇ ਕੰਬੋਹ ਬਰਾਦਰੀ ਕਾਫੀ ਵੱਡੀ ਗਿਣਤੀ ਦੇ ਵਿੱਚ ਹੈ। ਪੁਆਧ ਦਾ ਇੱਕ ਅਹਿਮ ਹਲਕਾ ਹੈ ਇਸ ਪਾਸੇ ਤੇ, ਇਸ ਸ਼ੋਰ ਦੇ ਉੱਤੇ ਕਹਿ ਲਈਏ, ਇਸ ਖੂੰਜੇ ਤੇ। ਤਾਂ ਇੱਥੇ ਬਹੁਤ ਚੀਜ਼ਾਂ ਜਿਹੜੀਆਂ ਨੇ ਉਹ ਦੇਖਣ ਵਾਲੀਆਂ ਹੋਣਗੀਆਂ। ਕਾਂਗਰਸ ਦੇ ਉਮੀਦਵਾਰ ਕਿਹੜੇ ਹੋਣਗੇ? ਫਿਲਹਾਲ ਤਾਂ ਹੈਰੀ ਮਾਨ ਜਿਹੜੇ ਆ ਉਹ ਹੈਗੇ ਨੇਗੇ। ਚਰਚਾਵਾਂ ਬਹੁਤ ਸਾਰੀਆਂ ਨੇ ਕਿ ਲਾਲ ਸਿੰਘ ਦਾ ਪਰਿਵਾਰ ਵਾਪਸ ਆ ਸਕਦਾ ਹੈ, ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਚੱਲ ਰਹੀਆਂ ਨੇਗੀਆਂ। ਇਸ ਵਿੱਚ ਇਹ ਇੱਕ ਵੱਡੀ ਤੇ ਅਹਿਮ ਡਿਵੈਲਪਮੈਂਟ ਹੈ ਜਿਹੜੀ ਹੋਈ ਹੈ, ਖਾਸ ਕਰਕੇ ਪਟਿਆਲੇ ਦੀ ਸਿਆਸਤ ਨੂੰ। ਉਧਰ ਸੁਰਜੀਤ ਸਿੰਘ ਰੱਖੜਾ ਦੇ ਬਾਰੇ ਕਹਿ ਸਕਦੇ ਆ ਕਿ ਉਹ ਫਿਰ ਆਪਣੇ ਜ਼ਿਲ੍ਹੇ ਤੇ ਉਹਨਾਂ ਦੀ ਪਕੜ ਨਹੀਂ ਰਹੀ, ਉਹ ਚੀਜ਼ਾਂ ਨੂੰ ਸੁਲਝਾਉਣ ਦੇ ਵਿੱਚ ਫਿਰ ਲੱਗਦਾ ਕਿ ਉਹ ਕਾਮਯਾਬ ਨਹੀਂ ਹੋਏ। ਹਾਲਾਂਕਿ ਚਰਚਾਵਾਂ ਬਹੁਤ ਸਾਰੀਆਂ ਨੇ ਸੁਰਜੀਤ ਸਿੰਘ ਰੱਖੜਾ ਨੂੰ ਲੈ ਕੇ ਵੀ, ਹਾਲੇ ਉਹਨਾਂ ਬਾਰੇ ਗੱਲ ਨਹੀਂ ਕੀਤੀ ਜਾ ਸਕਦੀ ਕਿਉਂਕਿ ਉਹ ਸਿਰਫ ਗੱਲਾਂ ਹੀ ਨੇ ਤੇ ਜਦੋਂ ਪੱਕਣਗੀਆਂ ਉਹ ਤੁਹਾਨੂੰ ਦੱਸੀਆਂ ਜਾਣਗੀਆਂ, ਪਰ ਬਹੁਤ ਸਾਰੀਆਂ ਚਰਚਾਵਾਂ ਨੇ। ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਤੇ ਉਹਨਾਂ ਦੇ ਪਰਿਵਾਰ ਨੂੰ ਲੈ ਕੇ ਵੀ ਚਰਚਾਵਾਂ ਸੀ। ਸ਼ਾਇਦ ਹੁਣ ਅੱਗੇ ਕੀ ਬਣਦਾ ਹੈ, ਇਹ ਵੇਖਣ ਵਾਲੀ ਗੱਲ ਹੋਵੇਗੀ।